ਪੰਜ ਮੈਂਬਰੀ ਕਮੇਟੀ ਵੱਲੋਂ ਆਪਣੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ ਔਰ ਉਹ ਚੋਣ ਗਿਆਰਾਂ ਅਗਸਤ ਨੂੰ ਹੋਵੇਗੀ। ਤਰੀਕ ਪਹਿਲਾਂ ਹੀ ਚੁਣ ਲਈ ਗਈ ਹੈ, ਪਰ ਥਾਂ ਨਹੀਂ ਚੁਣੀ ਜਾ ਰਹੀ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ ਅਰਜ਼ੀ ਪੱਤਰ ਭੇਜਿਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਸ ਅਰਜ਼ੀ ਪੱਤਰ ਨੂੰ ਅਗਾਂਹ ਸ੍ਰੀ ਅਕਾਲ ਤਖਤ ਸਾਹਿਬ ਭੇਜ ਦਿੱਤਾ ਗਿਆ। ਪਰ ਸਵਾਲ ਇੱਥੇ ਖੜਦਾ ਹੈ ਕਿ ਜਿਹੜਾ ਅਰਜ਼ੀ ਪੱਤਰ ਪੰਜ ਮੈਂਬਰੀ ਕਮੇਟੀ ਨੇ ਭੇਜਿਆ, ਉਹ ਅਕਾਲ ਤਖਤ ਸਾਹਿਬ ਵੱਲ ਘੱਲ ਦਿੱਤਾ ਗਿਆ, ਪਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਕੱਠ ਕਰਨਾ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਤੇ ਉਸ ਵੇਲੇ ਬੜੀ ਬੇਬਾਕੀ ਦੇ ਨਾਲ ਬਗੈਰ ਕਿਸੇ ਅੜਿੱਕੇ ਤੋਂ ਮਨਜ਼ੂਰੀ ਵੀ ਮਿਲ ਗਈ। ਹਾਲਾਂਕਿ ਲੰਘੇ ਦਿਨੀਂ ਅਸੀਂ ਗੱਲਬਾਤ ਵੀ ਕੀਤੀ ਕਈ ਉਹਨਾਂ ਮੈਂਬਰਾਂ ਦੇ ਨਾਲ ਜਿਹੜੇ ਸਾਬਕਾ ਐਸਜੀਪੀਸੀ ਮੈਂਬਰ ਨੇ ਜਾਂ ਮੌਜੂਦਾ ਐਸਜੀਪੀਸੀ ਮੈਂਬਰ ਨੇ, ਕਈ ਸਾਬਕਾ ਪ੍ਰਧਾਨ ਨੇ। ਉਹਨਾਂ ਨੇ ਤਾਂ ਸਾਫ਼ ਕਹਿਣਾ ਸੀ ਕਿ ਅਧਿਕਾਰ ਖੇਤਰ ਪ੍ਰਧਾਨ ਦਾ ਹੈ, ਪਰ ਪ੍ਰਧਾਨ ਨੇ ਅਗਾਂਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚਿੱਠੀ ਘੱਲ ਦਿੱਤੀ। ਇਹਦੇ ਬਾਰੇ ਕੁਝ ਗੱਲਬਾਤ ਕਰਾਂਗੇ, ਆਉਂਦੇ ਸਮੇਂ ਬਾਰੇ ਸਿਆਸੀ ਰੁਝਾਨ ਕੀ ਕਹਿੰਦੇ ਨੇ ਪੰਜ ਮੈਂਬਰੀ ਕਮੇਟੀ ਦੇ main string main stream politics ਦੇ ਵਿੱਚ ਆਉਣ ਤੋਂ ਬਾਅਦ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਸਰਦਾਰ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਜਿੰਦਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿੰਦਾ ਸਾਹਿਬ, ਜਿਵੇਂ ਹੁਣ ਤੱਕ ਨੈਰੇਟਿਵ ਇੱਕ ਵੱਜਦਾ ਹੀ ਪਿਆ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਆਪਣੀ ਆਪਣਾ ਇਕੱਠ ਕਰਨਾ ਸੀ, ਤੇਜਾ ਸਿੰਘ ਸਮੁੰਦਰੀ ਹਾਲ ਉਹਨਾਂ ਨੂੰ ਦੇ ਦਿੱਤਾ ਗਿਆ, ਪਰ ਹੁਣ ਪੰਜ ਮੈਂਬਰੀ ਕਮੇਟੀ ਨੇ ਮੰਗਿਆ ਤੇ ਉਹਨੂੰ ਅਕਾਲ ਤਖਤ ਸਾਹਿਬ ਵੱਲ ਭੇਜ ਦਿੱਤਾ ਗਿਆ, ਉਸ ਚਿੱਠੀ ਨੂੰ ਭੇਜ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਹਨੂੰ?
ਇਹ ਜਿੱਦਾਂ ਨਾ ਦੇਖੋ, ਦੋਨੋਂ ਆਪਣੇ ਆਪਣੇ ਤੌਰ ਦੇ ਉੱਤੇ ਨਾ ਉਹਨਾਂ ਨੇ ਵੱਖ-ਵੱਖ ਕਰਕੇ ਤੁਹਾਡੇ ਮੀਡੀਆ ਦੇ ਜ਼ਰੀਏ ਜਾਂ ਹੋਰ ਚੈਨਲਾਂ ਦੇ ਜ਼ਰੀਏ ਉਹਨਾਂ ਨੇ ਨਾ ਡਿਫਾਈਨ ਕੀਤੇ ਹੋਏ ਨੇ। ਜਿੱਦਾਂ ਤੁਸੀਂ ਹੁਣੀ ਤੇਜਾ ਸਿੰਘ ਸਮੁੰਦਰੀ ਹਾਲ ਦੀ ਗੱਲ ਕੀਤੀ, ਤੇ ਅਗਰ ਤੁਸੀਂ ਦੂਜੀ ਧਿਰ ਨੂੰ ਦੇਖਦੇ ਹੋ ਤਾਂ ਉਹ ਜਿਨ੍ਹਾਂ ਨੂੰ ਅਪਰੋਚ ਕਰਦੇ ਨੇ, ਉਹ ਜਥੇਦਾਰ ਤੱਕ ਅਪਰੋਚ ਕਰਦੇ ਨੇ। ਉਹਦਾ ਕਾਰਨ ਹੈ, ਦੋਨੋਂ ਚੀਜ਼ਾਂ ਦੇ ਕਾਰਨ ਨੂੰ ਸਮਝਣ ਦੀ ਬੜੀ ਲੋੜ ਹੈ। ਜੇ ਅਧੂਰੇ ਤੌਰ 'ਤੇ ਤੁਸੀਂ ਸਮਝੋਗੇ, ਫਿਰ ਉੱਪਰੋਂ ਉੱਪਰੋਂ ਇੱਦਾਂ ਲੱਗੂਗਾ ਕਿ ਹੈ ਤਾਂ ਗੱਲ ਉੱਧਰ ਹੀ, ਉਸੀ ਦਰਦ ਦੇ ਉੱਤੇ ਖੜ੍ਹੇ ਨੇ, ਉਸੀ ਦਰਦ ਦੇ ਸਮਰਪਣ ਭਾਵਨਾ ਚੋਂ ਸਾਰੀਆਂ ਗੱਲਾਂ ਹੋ ਰਹੀਆਂ, ਲੱਗਦਾ ਓਪਰੀ ਬੰਦੇ ਨੂੰ ਇੱਦਾਂ ਹੀ ਚੀਜ਼ਾਂ ਲੱਗਦੀਆਂ। ਬਟ ਹਕੀਕੀ ਤੌਰ 'ਤੇ ਇੱਦਾਂ ਆ, ਜਿਹੜਾ ਇਸ ਵੇਲੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ, ਉਹ ਜਿਹੜੀ ਮੈਨੇਜਮੈਂਟ ਕਮੇਟੀ ਹੁੰਦੀ ਹੈ, ਉਹ ਬਾਕੀ ਸਾਰਿਆਂ ਨੂੰ ਜਿੰਨੇ ਵੀ ਅਹੁਦੇ ਨੇ ਉਹਨਾਂ ਸਾਰਿਆਂ ਨੂੰ ਐਜ਼ ਅ EMPLOYEE deal ਕਰਦੀ ਹੈ। ਉਹਨਾਂ ਨੂੰ ਜਿਹੜਾ ਵੀ ਉਹ ਉਹਨਾਂ ਨੇ ਐਜ਼ ਅ ਕਰਮਚਾਰੀ ਸੇਵਾਵਾਂ ਦਿੱਤੀਆਂ ਨੇ, ਉਹ ਉਹਨਾਂ ਨੂੰ ਉਸੀ ਚਸ਼ਮੇ 'ਚੋਂ ਹੀ ਦੇਖਦੀਆਂ ਨੇ। ਪਾਵਰ ਉਹ ਆਪਣੇ ਹੱਥ 'ਚ ਰੱਖਦੀਆਂ ਨੇ। ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਵੀ ਹੋਵੇ ਤਾਂ ਉਹਨੂੰ ਵੀ ਉਹ ਜਿੱਦਾਂ ਉਹ ਨੀਅਤ ਕਰਦੇ ਆ, ਜਿੱਦਾਂ ਉਹ ਬਦਲਦੇ ਆ, ਜਿੱਦਾਂ ਉਹਨਾਂ ਦੇ ਲਈ ਉਹਨਾਂ ਦਾ ਰਵੱਈਆ, ਉਹ ਬਾਦਲ ਬਾਰ-ਬਾਰ ਕੌਮ ਨੂੰ ਇਹ ਚੀਜ਼ ਦਿਖਾਉਂਦਾ ਆ ਕਰਕੇ ਸ਼੍ਰੋਮਣੀ ਕਮੇਟੀ ਦੇ ਜ਼ਰੀਏ ਕਿ ਆਹ ਸਾਰਾ ਕੁਝ ਜੋ ਕਰ ਰਹੇ ਆ, ਉਹ ਜਿਹੜਾ ਉਹਦੇ 'ਚ ਹਾਸਲ ਕੁਝ ਨਹੀਂ ਹੋਣਾ, ਤੇ ਜੋ ਬਾਦਲ ਕਰਦਾ ਆ ਉਹਦੇ ਵਿੱਚ ਹੀ ਉਹਦੀ ਜਿੱਤ ਆ।
ਹੁਣ ਹੁੰਦਾ ਕੀ ਹੈ, ਮੰਨ ਲਓ ਜਿਹੜੀ ਹੁਣ ਅਕਾਲੀ ਦਲ ਬੀ ਟੀਮ ਬਣੀ ਹੋਈ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਨਵੇਂ ਪ੍ਰਧਾਨ ਨੂੰ ਚੁਣਨ ਦੇ ਲਈ ਯਤਨਸ਼ੀਲ ਹੈ ਜਾਂ ਜੋ ਉਹਨਾਂ ਦੀ ਵਰਕਿੰਗ ਹੈ, ਉਹ ਸਾਰੀ ਵਰਕਿੰਗ ਓਵਰਆਲ ਜਦੋਂ ਉਹਨਾਂ ਨੇ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਆ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਆ ਉਹਨੇ ਐਜ਼ ਅ ਸਿਰਫ EMPLOYEE deal ਕਰਨਾ। ਉਹਨਾਂ ਨੇ ਉਹਨਾਂ ਦੇ ਅਧਿਕਾਰ ਦੇ ਵਿੱਚੋਂ ਜਿਹੜੀਆਂ ਉਹਨਾਂ ਕੋਲੋਂ ਲੈਣ ਵਾਲੇ ਫੈਸਲਿਆਂ ਦੀ ਜਿਹੜੀ ਸ਼ਮਤਾ ਆ, ਉੱਥੇ ਉਹਨਾਂ ਨੇ ਉਹਨਾਂ ਨੂੰ ਦਬਾ ਦੇਣਾ। ਨਹੀਂ ਤੇ ਬਾਦਲ ਨੂੰ ਕੀ ਅਧਿਕਾਰ ਹੈ, ਜਿਹਨੂੰ ਕੌਮ ਨੇ ਇੱਕ ਵਾਰੀ ਗਲੋਂ ਲਾਹ ਹੀ ਦਿੱਤਾ, ਉਹ ਜਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਕੋਈ ਇਕੱਤਰਤਾ ਕਰੇ, ਉਸ ਇਕੱਤਰਤਾ ਦੇ ਵਿੱਚ ਵੱਡਾ ਇਕੱਠ ਹੋਵੇ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈਗਾ ਅਸਲ 'ਚ ਹਰਜਿੰਦਰ ਸਿੰਘ ਧਾਮੀ ਮੁਲਾਜ਼ਮ ਹੈ, ਕਿਉਂਕਿ ਉਹ ਤਨਖਾਹ ਲੈਂਦਾ, ਉਹਨੂੰ ਉਸ ਚੀਜ਼ਾਂ ਦੇ ਜਿਹੜੇ ਪ੍ਰਬੰਧ ਦੇ ਲਈ ਜਿਹੜਾ ਉਹਨਾਂ ਨੇ ਚੁਣ ਕੇ ਪ੍ਰੋਸੈਸ ਬਣਾਇਆ, ਉਸ ਪ੍ਰੋਸੈਸ ਵਿੱਚੋਂ ਉਹਨੂੰ ਕੋਈ ਵੀ ਲਾਹਿਆ ਤੇ ਬਣਾਇਆ ਜਾਣ ਦਾ ਅਧਿਕਾਰ ਜਿਹੜਾ ਉਹਦਾ ਇੱਕ ਪ੍ਰੋਸੈਸ ਆ। ਜਥੇਦਾਰ ਦਾ ਪ੍ਰੋਸੈਸ ਤੇ ਜਬਰੀ ਥੋਪਿਆ ਹੋਇਆ ਪ੍ਰੋਸੈਸ ਆ। ਸਾਡੀ ਸਮਝ ਦੇ ਮੁਤਾਬਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਉਹ ਜ਼ਿਆਦਾ ਸੁਪਰੀਮ ਤੇ ਪਾਵਰ ਵਾਲਾ ਹੋਣਾ ਚਾਹੀਦਾ, ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਜਾਂ ਉਹਦੇ ਜਿਹੜੇ ਮੈਂਬਰ ਨੇ ਉਹ ਜਸਟ ਇੱਕ ਐਜ਼ ਅ ਮੁਲਾਜ਼ਮ ਦੀ ਤਰ੍ਹਾਂ ਟਰੀਟ ਹੋਣੇ ਚਾਹੀਦੇ ਆ। ਉਲਟਾ ਹੋ ਰਿਹਾ, ਜਥੇਦਾਰਾਂ ਨੂੰ ਜਿਹੜੇ ਅਧਿਕਾਰ ਘੱਟ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਸ਼੍ਰੋਮਣੀ ਕਮੇਟੀ ਤੈਅ ਕਰਦੀ ਆ, ਤੇ ਬਾਦਲ ਦੋਨੋਂ ਪਾਸੇ ਖੇਡਦਾ ਆ। ਇੱਕ ਤਰ੍ਹਾਂ ਉਹ ਦਿਖਾਉਂਦਾ ਵੀ ਆ ਕਿ ਮੈਂ ਪਤਾ ਨਹੀਂ ਕਿਹੜੀਆਂ ਸਜ਼ਾਵਾਂ ਲਵਾ ਲਈਆਂ ਤੇ ਮੈਂ ਹੁਣ ਪੰਥ ਦੇ ਵਿੱਚ ਦੁੱਧ ਧੋਤਾ ਹੋ ਗਿਆ, ਤੇ ਦੂਜੇ ਪਾਸੇ ਜਿਹੜੀਆਂ ਉਹਨਾਂ ਦੀਆਂ ਹਰਕਤਾਂ, ਜਿਹੜੀ ਐਕਟੀਵਿਟੀਆਂ ਹੈਗੀਆਂ ਉਹ ਸਰਾਸਰ ਜਿਹੜੀਆਂ ਉਹ ਚਿੜਾਉਂਦੀਆਂ ਨੇ ਸਿੱਖਾਂ ਨੂੰ, ਉਹ ਸਾਡੇ ਤਖਤ ਨੂੰ ਜਿਹੜਾ ਉਹ ਆਪਣੇ ਵੱਲੋਂ ਉਹ ਨੀਵਾਂ ਕਰਕੇ ਵਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਨਾਲ ਸਾਡੇ ਦਿਲਾਂ ਦੇ ਉੱਤੇ ਜਿਹੜਾ ਦਰਦ ਹੈ ਉਹ ਤੇ ਇੱਕ ਵੱਖਰੀ ਚੀਜ਼ ਹੈ। ਪਰ ਜਿਹੜਾ ਸਮਾਜ ਵਿੱਚ ਮੈਸੇਜ ਆ ਰਿਹਾ, ਜਿਹੜਾ ਹੋਰ ਦੁਨੀਆ ਵਿੱਚ ਜਿਹੜੀਆਂ ਸਾਡੇ ਨਾਲ ਕੌਮਾਂ ਰਹਿ ਰਹੀਆਂ, ਜਿਹੜਾ ਉਹਨਾਂ ਵਿੱਚ ਮੈਸੇਜ ਆ ਰਿਹਾ, ਉਹ ਤੇ ਆਪਣੇ ਆਪ 'ਚ ਸਪਸ਼ਟ ਕਰਦਾ ਹੈ ਕਿ ਉਹ ਤਾਕਤਵਰ ਆਪਣੇ ਆਪ ਨੂੰ ਜ਼ਿਆਦਾ ਸਮਝਦਾ।
ਜੇ ਇਹ ਚਿੱਠੀ ਗਾਂਹ ਸ਼੍ਰੀ ਅਕਾਲ ਤਖਤ ਸਾਹਿਬ ਭੇਜੀ ਹੈ ਤੇ ਇਹ ਮੰਨ ਲਈਏ ਕਿ ਇਹਦੇ ਪਿੱਛੇ ਕੋਈ ਯੈਸ ਬੌਸ ਫੈਕਟਰ ਹੈਗਾ ਆ, ਜੇ ਪਿੱਛੋਂ ਕਿਸੇ ਨੇ ਕੁਝ ਕਿਹਾ ਕਿ ਭਾਈ ਨਹੀਂ, ਤੁਸੀਂ ਇਹਨੂੰ ਡੀਲ ਨਹੀਂ ਕਰਨਾ ਜਾਂ ਗਾਂਹ ਭੇਜ ਦਿਓ ਤਾਂ ਕਿ ਟਾਈਮ ਸਟਾਲ ਹੋਵੇ, ਤੁਸੀਂ ਇਹ ਮੰਨਦੇ ਹੋ ਇਹ 'ਚ ਕੁਝ ਹੈ?
ਮੈਨੂੰ ਤਾਂ ਇੱਦਾਂ ਲੱਗਦਾ ਹੈ ਕਿ ਜਿਹੜੀਆਂ ਇਹ ਚੀਜ਼ਾਂ ਫਾਰਮੈਲਿਟੀਆਂ ਹੋ ਵੀ ਰਹੀਆਂ ਨੇ ਨਾ, ਇਹ ਸਾਰਾ ਸਰ ਕੌਮ ਦੀ ਐਨਰਜੀ ਇੱਕ ਤਰ੍ਹਾਂ ਨਾਲ ਵੇਸਟ ਕਰਨ ਦੇ ਪ੍ਰੋਸੈਸ 'ਚੋਂ ਲੰਘ ਰਹੇ ਆ। ਹੁਣ ਆਹ ਦੇਖੋ ਓਵਰਆਲ ਹੋਈ ਆ, ਜਦ ਮੈਂ ਬਾਰ-ਬਾਰ ਦੱਸਦਾ ਕਿ ਆਹ ਸਾਰਾ ਕੁਝ ਹੈਗਾ ਇੱਕ ਇੰਸਟੀਚਿਊਟ ਦੀ ਬਾਡੀ ਦੀ ਤਰ੍ਹਾਂ ਆ, ਉਹਨਾਂ ਨੇ ਇੱਕ ਆਰਗੇਨਾਈਜੇਸ਼ਨ ਦੀ ਤਰ੍ਹਾਂ ਬਿਹੇਵ ਕਰਨਾ, ਉਹਨਾਂ ਨੇ ਉਸੇ ਪ੍ਰੋਸੈਸ 'ਚੋਂ ਚੀਜ਼ਾਂ ਕੱਢਣੀਆਂ। ਤੇ ਓਵਰਆਲ ਦਬਦਬਾ ਤੇ ਇਸ ਵੇਲੇ ਹਕੂਮਤ, ਭਾਰਤੀ ਹਕੂਮਤ ਦਾ ਹੈ ਨਾ, ਭਾਰਤੀ ਹਕੂਮਤ ਦੇ ਢਾਂਚੇ ਨੂੰ ਤੁਸੀਂ ਦੇਖੋ ਤੇ ਸ਼੍ਰੋਮਣੀ ਕਮੇਟੀ ਨੂੰ ਉਹਦੇ ਅੰਡਰ ਕੰਮ ਕਰਦੇ ਵੇਖੋ, ਫਿਰ ਤੁਹਾਨੂੰ ਆਪਣੇ ਆਪ ਸਮਝ ਆ ਜਾਊਗਾ ਕਿ ਜਦੋਂ ਇੱਕ ਦੇਸ਼ ਦੀ ਹਕੂਮਤ ਇੱਕ ਇੰਸਟੀਚਿਊਟ ਦੇ ਉੱਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਉਹਨਾਂ ਦੇ ਚਲਾਉਣ ਵਾਲੇ ਅਦਾਰਿਆਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਜਿੱਦਾਂ ਡੀਲ ਕਰਦੀ ਆ, ਤੇ ਉਹ ਕਿੰਨਵੇਂ ਦਰਜੇ ਤੇ ਆਉਂਦੇ ਆ।
ਹਨਾ? ਹੁਣ ਜਿਹੜੀ ਇਹਦੇ ਵਿੱਚ ਸਾਰੀ ਚੀਜ਼ਾਂ ਹੋ ਰਹੀਆਂ ਨੇ, ਚਾਹੇ ਇਹ ਟਾਈਮ ਟਪਾਉਣ ਵਾਲੀਆਂ ਗੱਲਾਂ ਹੋ ਰਹੀਆਂ ਜਾਂ ਬੰਦਿਆਂ ਨੂੰ ਚੁਣਨ ਜਾਂ ਕੱਢਣ ਵਾਲੀਆਂ ਜਾਂ ਬਣਾਉਣ ਵਾਲੀਆਂ ਗੱਲਾਂ ਹੋ ਰਹੀਆਂ, ਇਹ ਸਾਰੀ ਸਾਨੂੰ ਤਾਂ ਫਰਜ਼ੀ ਲੱਗਦੀਆਂ। ਤੇ ਜੇ ਇਹਦੇ ਚੋਂ ਕੁਝ ਕੱਢਣ ਦੀ ਨੀਅਤ ਹੋਵੇ।
ਕੀ ਤੁਹਾਨੂੰ ਪੰਜ ਮੈਂਬਰੀ ਕਮੇਟੀ ਵਾਲਾ ਫੈਕਟਰ ਵੀ ਫਰਜ਼ੀ ਲੱਗਦਾ ਹੈ?
ਦੇਖੋ, ਉਹਨਾਂ ਨੇ ਇੱਕ ਤਰ੍ਹਾਂ ਨਾਲ ਨੱਕ ਪੂਰਾ ਕੀਤਾ। ਨੱਕ ਪੂਰਾ ਕਰਕੇ ਜਿਹੜੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਆ ਜਾਂ ਜਿਹੜੇ ਉਹਨਾਂ ਨੇ ਬੰਦੇ ਚੁਣੇ ਆ, ਉਹਨਾਂ ਬੰਦਿਆਂ ਦੀ ਅੱਗੇ ਮਨਸ਼ਾ ਜਿਹੜੀ ਆ ਉਹ ਪਹਿਲੇ ਹੀ ਜੱਗ ਜ਼ਾਹਰ ਆ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਨਾਲ ਆਪਣੀ ਕਮੇਟੀ ਦੇ ਵਿੱਚ ਬੰਦਿਆਂ ਨੂੰ ਭਰਤੀ ਕੀਤਾ ਜਾਂ ਜਿਸ ਤਰੀਕੇ ਨਾਲ ਉਹ ਅੱਗੇ ਆਪਣਾ ਏਜੰਡਾ ਸੈੱਟ ਕਰਨਾ ਚਾਹੁੰਦੇ ਆ, ਉਹਦੇ ਮਗਰਲੀਆਂ ਤਾਕਤਾਂ ਤੇ ਸਾਨੂੰ ਨਾਲ ਨਾਲ ਦਿਸਦੀਆਂ ਨਾ।
ਤੁਹਾਨੂੰ ਕੀ ਲੱਗਦਾ, ਕੀ ਏਜੰਡਾ ਜਿਹੜਾ ਉਹ ਸੈੱਟ ਕਰਨਾ ਚਾਹੁੰਦੇ?
ਦੇਖੋ, ਜਿਹੜੀ ਬੀਜੇਪੀ ਦਾ ਪੰਜਾਬ ਨੂੰ ਲੈ ਕੇ ਮਾਡਲ ਉਹਨਾਂ ਨੇ ਜਿਹੜਾ ਸੈੱਟ ਕੀਤਾ ਨਾ, ਉਸ ਦੇ ਵਿੱਚ ਨਾ ਹਰੇਕ ਜਥੇਬੰਦੀ ਦਾ ਜਿਹੜੀਆਂ ਉਹਨਾਂ ਦੇ ਨਾਲ ਹਮ ਖਿਆਲੀਆਂ ਨੇ ਜਾਂ ਜਿਹੜੇ ਵੀ ਇੱਦਾਂ ਦੇ ਸੰਪਰਦਾਈ ਅਦਾਰੇ ਜਾਂ ਜਿਹੜੇ ਵੀ ਨਵੇਂ ਕੋਈ ਆਪਣੇ ਆਪ ਨੂੰ ਪਾਰਟੀ ਦੇ ਬਤੌਰ ਪਾਰਟੀ ਐਸਟੈਬਲਿਸ਼ ਕਰਦੇ ਆ, ਉਹਨਾਂ ਸਾਰਿਆਂ ਦੇ ਪਿੱਛੇ ਮੈਨੂੰ ਕਿਤੇ ਨਾ ਕਿਤੇ ਉਹਨਾਂ ਦੀ ਇਨਵੋਲਵਮੈਂਟ ਦਿਖਦੀ ਆ, ਬੀਜੇਪੀ ਦੀ ਇਨਵੋਲਵਮੈਂਟ ਦਿਖਦੀ ਆ।
ਬੀਜੇਪੀ ਦੀ।
ਕਿਉਂਕਿ ਜਿਹੜੀ ਬੀਜੇਪੀ ਹੈ ਨਾ, ਉਹਨੇ ਇੱਕ ਏਜੰਡਾ ਤਾਂ ਸੈੱਟ ਕਰਨਾ ਹੀ ਹੈ ਨਾ। ਉਹ ਚਾਹੁੰਦੇ ਆ ਕਿ ਪੰਜਾਬ 'ਚ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੀ ਜਿਹੜੀ ਆ ਤਾਕਤ ਉਹ ਵਧੇ। ਉਹਨੂੰ ਵਧਾਉਣ ਦੇ ਲਈ ਚਾਹੇ ਉਹ ਸਾਡੇ ਵਿੱਚ ਹੀ ਕਿਸੇ ਤਰੀਕੇ ਦਾ ਵਿਵਾਦ ਖੜ੍ਹਾ ਕਰ ਲਵੇ।
ਹਰਜਿੰਦਰ ਸਿੰਘ ਜੀ, ਮੈਂ ਮੈਂ ਤੁਹਾਨੂੰ ਇੱਥੇ ਕੱਟਣਾ ਜ਼ਰੂਰ ਚਾਹੁੰਦਾ, ਕਿਉਂਕਿ ਜਦੋਂ ਆਪਾਂ ਬਿਆਨ ਸੁਣਦੇ ਹਾਂ ਮਨਪ੍ਰੀਤ ਇਆਲੀ ਦੇ ਜਾਂ ਬੀਬੀ ਸਤਵਿੰਦਰ ਕੌਰ ਦੇ ਜਾਂ ਆਪਾਂ ਗੁਰਪ੍ਰਤਾਪ ਸਿੰਘ ਵਡਾਲਾ ਦੀਆਂ ਗੱਲਾਂ ਸੁਣਦੇ ਹਾਂ, ਉਹ ਕਹਿੰਦੇ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ, ਅਸੀਂ ਉਹ ਪੂਰਾ ਕਰ ਰਹੇ ਹਾਂ, ਸਾਨੂੰ ਕੋਈ ਇਹਦੇ ਵਿੱਚ ਦਿੱਕਤ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਚੁੱਕੇ ਹੈ ਜਾਂ ਨਹੀਂ, ਜੋ ਸਾਨੂੰ ਹੁਕਮ ਲੱਗਿਆ ਅਸੀਂ ਉਹ ਕਰਦੇ ਪਏ ਹਾਂ, ਉਹ ਤਾਂ ਆਪਣੇ ਵੱਲੋਂ ਪੰਥ ਦੀ ਸੇਵਾ ਕਰ ਰਹੇ।
ਪਰ ਦੇਖੋ, ਜਿਹੜੀ ਉਹ ਪੰਥ ਦੀ ਸੇਵਾ ਕਰਨ ਵਾਲੀ ਗੱਲ ਹੈ, ਤੇ ਉਹ ਪਹਿਲੇ ਵੀ ਉਹਨਾਂ ਨੇ ਕਈ ਸਾਲ ਕੀਤੀ ਹੈ ਪੰਥ ਦੀ ਸੇਵਾ, ਤੇ ਪੰਥ ਦੀ ਸੇਵਾ ਕਰਦੇ ਕਰਦੇ ਹੀ ਉਹਨਾਂ ਨੇ ਪੰਥ ਦੇ ਉੱਤੇ ਹੀ ਜਿਹੜੀਆਂ ਗੋਲੀਆਂ ਚਲਾਈਆਂ, ਪੰਥ ਦੇ ਹੀ ਜਿਹੜੇ ਸਾਡੇ ਰਹਿਬਰ ਨੇ ਉਹਨਾਂ ਦਾ ਹੀ ਉਹਨਾਂ ਨੇ ਗਲੀ ਗਲੀ ਅਪਮਾਨ ਕੀਤਾ, ਉਹਨਾਂ ਨੇ ਉਹਦੇ ਵਿਰੋਧ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਤਾਕਤਾਂ ਦਿੱਤੀਆਂ ਤੇ ਪੰਜਾਬ ਨੂੰ ਇੰਨੇ ਸਾਲ ਲੁੱਟਿਆ, ਪੰਜਾਬ ਦੀ ਨੌਜਵਾਨੀ ਨੂੰ ਪੰਜਾਬ 'ਚੋਂ ਪਲਾਇਨ ਕਰਨ ਲਈ ਮਜਬੂਰ ਕੀਤਾ। ਅੱਗੇ ਪੰਜਾਬ ਦਾ ਭਵਿੱਖ ਜਿਹੜਾ ਉਹ ਸਾਰਾ ਜਿਹੜਾ ਖਤਰੇ 'ਚ ਆ। ਪੰਜਾਬ ਦੇ ਨੈਚੁਰਲ ਰਿਸੋਰਸ ਜਿਹੜੇ ਨੇ ਉਹ ਦਿੱਲੀ ਦੇ ਹੱਥਾਂ 'ਚ ਵੇਚ ਆਏ, ਪੰਜਾਬ ਵਿੱਚ ਆਰ ਐਸ ਐਸ ਦੀਆਂ ਸ਼ਾਖਾਵਾਂ ਲਵਾਈਆਂ। ਪੰਜਾਬ ਦਾ ਤੇ ਰਿਹਾ ਕੱਖ ਨਹੀਂ ਨਾ। ਜਿਹੜਾ ਸਾਰਾ ਕੁਝ ਪੰਜਾਬ ਦੇ ਨਾਲ ਹੋਇਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਮੈਂ ਜਿਹੜਾ ਅਕਾਲੀ ਦਲ ਦਾ ਭਵਿੱਖ ਹੈ ਉਹ ਉਸ ਤਰੀਕੇ ਨਾਲ ਵੇਖਦਾ। ਪੰਜਾਬੀ ਪਾਰਟੀ ਅਖਵਾਉਣ ਵਾਲੇ ਅੱਜ ਪੰਥਕ ਕਿੱਦਾਂ ਹੋ ਸਕਦੇ ਆ, ਤੇ ਜਿਹੜੇ ਇਹਨਾਂ ਦੇ ਨਾਲ ਰਹੇ ਹੁਣ ਉਹ ਅੱਜ ਦੁੱਧ ਧੋਤੇ ਕਿੱਦਾਂ ਹੋ ਜਾਣ? ਮੈਂ ਇਸ ਕਰਕੇ ਕਿਸੇ ਨੂੰ ਫਰਕ ਨਹੀਂ ਕਰਦਾ। ਮੈਂ ਇਹੀ ਮੰਨਦਾ ਜਿਹੜਾ ਬੀਜੇਪੀ ਦਾ ਮਾਡਲ ਆ ਉਸ ਮਾਡਲ ਵਿੱਚ ਕਈ ਤਰ੍ਹਾਂ ਦਾ ਰੋਲ ਸੈੱਟ ਕੀਤਾ ਗਿਆ ਬੰਦਿਆਂ ਦਾ।
ਇਹ ਮਾਡਲ ਕੀ ਹੈ? ਇਹ ਇਹਦੇ ਬਾਰੇ ਵੀ ਆਪਾਂ ਗੱਲ ਕਰੀਏ।
ਇਹ ਮਾਡਲ ਹੈਗਾ ਇੱਕ ਰਾਜ ਨੂੰ ਦੂਜੇ ਰਾਜ ਦੇ ਅਧੀਨ ਲੈ ਕੇ ਆਉਣ ਦਾ ਮਾਡਲ। ਜਿਹੜੀ ਸਿੱਖਾਂ ਦੇ ਵਿੱਚ ਆਪਣੇ ਖੁਦ ਮੁਖਤਿਆਰੀ ਦੀ ਜਿਹੜੀ ਰਾਜ ਦੀ ਭਾਵਨਾ ਹੈ ਨਾ ਜਿਹੜੀ, ਉਹਨੂੰ ਕਿਤੇ ਨਾ ਕਿਤੇ ਉਹ ਚੈਲੰਜ ਕਰਕੇ ਹੀ ਲੈਂਦੇ ਨੇ। ਤੁਸੀਂ ਦੇਖੋ ਹੁਣੇ ਹੀ ਆਰ ਐਸ ਐਸ ਦਾ ਜਿਹੜਾ ਉਹਨਾਂ ਦਾ ਮੁੱਖ ਬੁਲਾਰਾ ਕਹਿ ਲਓ ਜਾਂ ਥਿੰਕ ਟੈਂਕਰ ਕਹਿ ਲਓ, ਜਿਹੜਾ ਅਜੀਤ ਡੋਵਾਲ ਦਾ ਬੇਟਾ, ਉਹ ਪੰਜਾਬ ਆਉਂਦਾ, ਉਹ ਇੱਕ ਇੰਟਰਵਿਊ ਵਿੱਚ ਆਪਣੇ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਆਪਣੀ ਇੱਕ ਮਨਸ਼ਾ ਕਲੀਅਰ ਕਰਦਾ। ਹੁਣ ਉਹ ਥਿੰਕ ਟੈਂਕਰ ਇਕੱਲਾ ਉਹ ਇੱਕ ਪਾਰਟੀ ਦਾ ਨਹੀਂ ਹੈਗਾ, ਉਹ ਅਸਲ 'ਚ ਜਿਹੜੀ ਡੀਪ ਸਟੇਟ ਆ, ਡੀਪ ਸਟੇਟ ਜਿਸ ਤਰੀਕੇ ਨਾਲ ਬਿਹੇਵ ਕਰਦੀ ਆ, ਉਹਦੀ ਉਹ ਮਨਸ਼ਾ ਦੱਸ ਕੇ ਗਿਆ ਕਿ ਉਹ ਪੰਜਾਬ ਨੂੰ ਲੈ ਕੇ ਕੀ ਸੋਚਦੇ ਨੇ ਤੇ ਨਵਾਂ ਕੀ ਕਰਨ ਵਾਲੇ ਆ। ਤੇ ਉੱਥੋਂ ਸਾਫ਼ ਸਪਸ਼ਟ ਆ ਕਿ ਅਕਾਲੀ ਦਲ ਤਾਂ ਉਹਦੇ ਵਿੱਚ ਇੱਕ ਪਿਆਦਾ ਹੀ ਆ, ਪਿਆਦੇ ਦੀ ਤਰ੍ਹਾਂ ਕੰਮ ਕਰ ਰਿਹਾ। ਤੇ ਜਿਹੜੇ ਨਾਲ ਚਾਹੇ ਸਾਡੇ ਤਖਤ ਸਾਹਿਬ ਵੱਲੋਂ ਲੱਗੀਆਂ ਸਜ਼ਾਵਾਂ ਤੋਂ ਬਾਅਦ ਇੱਕ ਨਵੇਂ ਪ੍ਰਧਾਨ ਜਾਂ ਨਵੀਂ ਅਕਾਲੀ ਦਲ ਦੀ ਮੁੜ ਸੁਰਜੀਤ ਕਰਨ ਵਾਲੀ ਜਿਹੜੀ ਗੱਲ ਆ, ਉਹ 'ਚੋਂ ਜੋ ਕੁਝ ਨਿਕਲਣ ਵਾਲਾ ਨਵਾਂ, ਉਹ ਤੋਂ ਤੇ ਪੰਜਾਬ ਦਾ ਭਵਿੱਖ ਖਤਰੇ 'ਚ ਹੀ ਆ।
ਮਤਲਬ ਤੁਹਾਡੇ ਹਿਸਾਬ ਨਾਲ ਨਾ ਤਾਂ ਕੋਈ ਅਕਾਲੀ ਦਲ ਸੁਰਜੀਤ ਹੋਣਾ ਹੈ ਤੇ ਨਾ ਹੀ ਕੋਈ ਪੰਥ ਦਾ ਪੰਥ ਦੀ ਬਿਹਤਰੀ ਇਹਦੇ ਵਿੱਚ ਹੋਣੀ, ਕੀ ਤੁਸੀਂ ਇਹ ਮੰਨਦੇ ਹੋ?
ਦੇਖੋ, ਅਸੀਂ ਨਾ ਪੰਥ ਪ੍ਰਸਤ ਲੋਕ ਜਿਹੜੇ ਵੀ ਚਾਹੁੰਦੇ ਆ ਪੰਜਾਬ ਦੇ ਭਲੇ ਨੂੰ ਲੈ ਕੇ, ਅਸੀਂ ਤਾਂ ਪੂਰਨ ਤੌਰ ਤੇ ਆਜ਼ਾਦੀ ਚਾਹੁੰਦੇ ਆ। ਮੰਨ ਲਓ ਪੂਰਨ ਤੌਰ ਤੇ ਆਜ਼ਾਦੀ ਦਾ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ, ਉਹ ਹਜੇ ਉਹਦੇ ਕਦਮ ਜਿਹੜੇ ਨੇ ਉਹ ਦੂਰ ਨੇ, ਮਗਰ ਅਸੀਂ ਇਹ ਵਿਸ਼ਵਾਸ ਦੇ ਨਾਲ ਉਸ ਦੇ ਉੱਤੇ ਕੰਮ ਜਿਹੜਾ ਕਰ ਰਹੇ ਨਾ, ਉਹ 'ਚ ਇਹ ਜਿਹੜਾ ਸਿਸਟਮ ਹੈ, ਜਿਹੜਾ ਵੋਟ ਪ੍ਰਣਾਲੀ ਆ, ਜਾਂ ਜਿਹੜਾ ਇਹ ਇਸੀ ਸਿਸਟਮ 'ਚ ਰਹਿਣ ਦਾ ਜਿਹੜਾ ਵਿਸ਼ਵਾਸ ਆ, ਉਹ ਤੋਂ ਲਹਿਦਾ ਹੋ ਕੇ ਅਸੀਂ ਗੱਲ ਸੋਚਦੇ ਹਾਂ। ਪਰ ਜਿਹੜੇ ਇਹਦੇ ਵਿੱਚ ਵਿਸ਼ਵਾਸ ਰੱਖਦੇ ਆ, ਜਿਹੜੇ ਇਸੀ ਪ੍ਰੋਸੈਸ 'ਚੋਂ ਲੰਘਦੇ ਆ, ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਜਿਹੜਾ ਵੋਟ ਸਿਸਟਮ ਦਾ ਆ ਨਵਾਂ ਤਰੀਕਾ ਅਕਾਲੀ ਦਲ ਦੇ ਵਿੱਚੋਂ ਤੁਸੀਂ ਕੱਢਦੇ ਆ, ਜਦ ਤੱਕ ਇਹ ਸਪਸ਼ਟ ਨਹੀਂ ਨਾ ਹੋ ਜਾਂਦਾ ਕਿ ਇਹ ਪੰਥ ਪ੍ਰਸਤ ਨੇ ਜਾਂ ਇਹ ਪੰਜਾਬ ਦੀ ਪੰਜਾਬੀ ਪਾਰਟੀ ਦੇ ਤੌਰ ਤੇ ਉੱਤੇ ਜਿੱਦਾਂ ਹੋਰ ਪਾਰਟੀਆਂ ਕੰਮ ਕਰ ਰਹੀਆਂ ਕਿ ਉਸ ਤਰੀਕੇ ਨਾਲ ਜੇ ਸੋਚਦੇ ਆ, ਤੇ ਲੋੜਾਂ ਉਹਦੇ ਮੁਤਾਬਕ ਤੈਅ ਕੀਤੀਆਂ ਜਾਣਗੀਆਂ, ਨਾ ਕਿ ਇਹਨਾਂ ਦੇ ਝੂਠੇ ਵਿਸ਼ਵਾਸ ਦੇ ਵਿੱਚੋਂ ਆਹ ਚੀਜ਼ਾਂ ਤੈਅ ਕੀਤੀਆਂ ਜਾਣ।
ਅੱਛਾ, ਜੇ ਆਪਾਂ ਪੰਥ ਦੀ ਗੱਲ ਕਰੀਏ, ਪੰਥਕ ਪਾਰਟੀ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਰਿਹਾ ਆ, ਚਲੋ ਭਾਵੇਂ ਬਾਦਲ ਧੜੇ ਨੂੰ ਇੱਕ ਪਾਸੇ ਰੱਖ ਕੇ ਸ਼ੁਰੂ ਤੋਂ ਵੇਖਿਆ ਜਾਂਦਾ ਉਹਦੇ ਵਿੱਚ, ਤੇ ਦੂਸਰੇ ਪਾਸੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਸਾਹਮਣੇ ਆਇਆ ਉੱਭਰ ਕੇ, ਭਾਈ ਅੰਮ੍ਰਿਤਪਾਲ ਸਿੰਘ ਉੱਭਰ ਕੇ ਸਾਹਮਣੇ ਆਏ, ਹੁਣ ਪੰਜ ਮੈਂਬਰੀ ਕਮੇਟੀ ਹੈ। ਕੀ ਇਹ ਮੰਨ ਲਈਏ ਕਿ ਇਹਨਾਂ ਸਾਰਿਆਂ ਦੇ ਹੋਣ ਦੇ ਬਾਵਜੂਦ ਵੀ ਪੰਥ ਕਿਤੇ ਨਹੀਂ ਖੜੋਤਾ?
ਦੇਖੋ, ਜਿਹੜਾ ਅਕਾਲੀ ਦਲ ਦਾ ਇਹ ਮੰਨਣਾ ਹੈ ਕਿ ਉਹਨਾਂ ਨੂੰ ਹਰੇਕ ਉਹ ਧਿਰ ਨੂੰ ਨਾਲ ਲੈ ਲੈਣਾ ਚਾਹੀਦਾ ਜਿਹੜੀ ਪੰਥਕ ਰੂਪ ਦੇ ਵਿੱਚ ਕਿਸੇ ਜਗ੍ਹਾ ਪ੍ਰਵਾਨਗੀ ਰੱਖਦੀ ਹੈ।
ਉਹਦੇ ਵਿੱਚ ਇਹ ਚੀਜ਼ ਠੀਕ ਹੈ, ਜੇ ਉਹਨਾਂ ਨੂੰ ਏਜੰਡਾ ਕਲੀਅਰ ਹੈ ਤੇ ਉਹਨਾਂ ਨੇ ਬੰਦੇ ਚੁਣਨੇ ਸ਼ੁਰੂ ਕੀਤੇ ਆ, ਤਾਂ ਉਹਦੇ ਪਿੱਛੇ ਮਾਨਸਿਕਤਾ ਜਿਹੜੀ ਸ਼ੋਅ ਕਰਦੇ ਆ, ਜੇ ਉਹ ਪੰਥਕ ਹੈਗੀ ਆ ਫਿਰ ਤਾਂ ਠੀਕ ਹੈ, ਮਗਰ ਹਜੇ ਤੱਕ ਨਾ ਬੰਦੇ ਆਪਣੇ ਆਪ ਨੂੰ ਸਾਬਤ ਨਹੀਂ ਕਰ ਸਕੇ। ਜਿਨ੍ਹਾਂ ਨੇ ਆਪਣੇ ਆਪ ਨੂੰ ਹਜੇ ਪੰਥਕ ਤੌਰ ਤੇ ਸਾਬਤ ਨਹੀਂ ਕੀਤਾ, ਤੇ ਉਹਨਾਂ ਦੇ ਉੱਤੇ ਪੰਜਾਬ ਦੀ ਇਸ ਪੋਜੀਸ਼ਨ, ਜਿੱਥੇ ਪੰਜਾਬ ਸਭ ਤੋਂ ਜ਼ਿਆਦਾ ਇਸ ਵੇਲੇ ਪੀੜਤ ਆ, ਸਭ ਤੋਂ ਜ਼ਿਆਦਾ ਇਸ ਵੇਲੇ ਜਿੱਥੇ ਕਮਜ਼ੋਰੀ ਆ, ਉਸ ਮੌਕੇ ਦੇ ਉੱਤੇ ਵੀ ਉਹੋ ਜਿਹੇ ਬੰਦਿਆਂ ਦੇ ਨਾਲ ਮੋਹਰੇ ਲੱਗ ਕੇ ਪੰਜਾਬ ਦੀ ਜਿਹੜੀ ਬਚੀ ਕੁਚੀ ਸਥਿਤੀ ਆ ਉਹਦੇ ਤੇ ਇਸ ਤਰੀਕੇ ਨਾਲ ਜੂਆ ਖੇਡਣਾ, ਉਹ ਮੈਨੂੰ ਰਿਸਕੀ ਲੱਗਦਾ ਬਹੁਤ।
ਹਰਜਿੰਦਰ ਜੀ, ਜੇ ਜੇ ਇਨ ਕਹਿ ਦਈਏ ਕਿ ਇਨਫੈਕਟ ਬਣ ਹੀ ਜਾਣੀ ਹੈ ਪਾਰਟੀ ਇਵੈਂਚੁਅਲੀ, ਪੰਜ ਮੈਂਬਰੀ ਕਮੇਟੀ ਨੇ ਪ੍ਰਧਾਨ ਜਦੋਂ ਆਪਣਾ ਚੁਣ ਲਿਆ, ਉਸ ਤੋਂ ਬਾਅਦ ਤੁਸੀਂ ਕਿਵੇਂ ਦਾ ਫਰਕ ਦੇਖਦੇ ਹੋ ਪੰਥਕ ਪੋਲਿਟਿਕਸ ਦੇ ਵਿੱਚ ਆਉਂਦਾ? ਕੀ ਕੋਈ ਫਰਕ ਆਵੇਗਾ ਕਿ ਨਹੀਂ?
ਦੇਖੋ, ਇਹਨਾਂ ਦੀਆਂ ਬਹੁਤ ਮਜਬੂਰੀਆਂ ਨੇ। ਇਹਨਾਂ ਨੇ ਪ੍ਰਧਾਨ ਵੀ ਉਹ ਚੁਣਨਾ ਜਿਹੜਾ ਮਜਬੂਰੀ 'ਚ ਚੁਣਨਾ, ਕਿਉਂਕਿ ਇਹ ਜਿੰਨੇ ਬੰਦੇ ਚਾਹੇ ਉਹ ਕੋਈ ਕਿਸ ਵੀ ਬੈਕਗਰਾਉਂਡ ਦਾ ਹੋਵੇ, ਉਹਨਾਂ ਦੇ ਨਾ ਚੁਣਨ ਦੇ ਵਿੱਚ ਨਾ ਉਹਨਾਂ ਨੂੰ ਜਿੱਦਾਂ ਖੁੱਲ੍ਹ ਨਹੀਂ ਹੈਗੀ, ਜੋ ਮੈਂ ਬਲੀਵ ਕਰਦਾ। ਤੇ ਜੇ ਉਹਨਾਂ ਨੂੰ ਖੁੱਲ੍ਹ ਨਹੀਂ ਨਾ ਹੈਗੀ ਤਾਂ ਉਹਨਾਂ ਨੇ ਮਜਬੂਰੀ 'ਚ ਚੁਣਨਾ ਜਿਹਨੂੰ ਵੀ ਚੁਣਨਾ, ਤੇ ਮਜਬੂਰੀ 'ਚ ਚੁਣਿਆ ਹੋਇਆ ਜਿਹੜਾ ਪ੍ਰਧਾਨ ਹੈ ਨਾ, ਉਹ ਬਹੁਤਾ ਸਫਲ ਨਹੀਂ ਹੁੰਦਾ। ਬਾਕੀ ਆਉਣ ਵਾਲੇ ਸਮੇਂ 'ਚ ਤੇ ਗਰਭ 'ਚ ਪਈਆਂ ਚੀਜ਼ਾਂ ਨੇ, ਅਸੀਂ ਦੇਖ ਲਾਂਗੇ ਕੀ ਹੁੰਦਾ।
ਠੀਕ, ਬਿਲਕੁਲ ਇਹ ਸਿਚੁਏਸ਼ਨ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਗਿਆਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਇਜਲਾਸ ਸੱਦਣ ਦੀ ਗੱਲ ਹੋਈ ਹੈ ਉਹ ਸੱਦਿਆ ਜਾਵੇਗਾ, ਗਿਆਰਾਂ ਤਰੀਕ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇਕੱਠ ਹੋਵੇਗਾ, ਜਾਂ ਉਸ ਤੋਂ ਬਾਅਦ ਪ੍ਰਧਾਨ ਕੌਣ ਬਣਦਾ ਹੈ, ਇਹ ਪਾਰਟੀ ਕੀ ਅਖਾਉਂਦੀ ਹੈ ਜਾਂ ਇਹ ਪਾਰਟੀ ਕੀ ਮੇਨ ਸਟ੍ਰੀਮ ਪੋਲਿਟਿਕਸ ਵਿੱਚ ਆਉਂਦੀ ਹੈ ਕਿ ਨਹੀਂ, ਇਹ ਵਕਤ ਤੇ ਮੈਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।